ਦੱਸ ਦਈਏ ਕਿ ਜਿੱਥੇ ਲਗਾਤਾਰ ਜਿਹੜਾ ਆ ਪੰਜਾਬ ਦੇ ਵਿੱਚ, ਭਾਰਤ ਵਿੱਚ ਜਿਹੜਾ ਪਾਕਿਸਤਾਨ ਹਿੰਦੁਸਤਾਨ ਦੇ ਵਿੱਚ ਜਿਹੜਾ ਆ ਤਣਾਅ ਜਿਹੜਾ ਚੱਲ ਰਿਹਾ, ਉਸ ਦੇ ਤਹਿਤ ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜੀ ਹੈ ਪਾਕਿਸਤਾਨ ਵੱਲੋਂ ਨਾਕਾਮ ਹਰਕਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਹਨ। ਜਿਹੜਾ ਦੇਰ ਰਾਤ 2-3 ਦਿਨ ਤੋਂ ਜਿਹੜਾ ਉਹਨਾਂ ਵੱਲੋਂ ਜਿਹੜੇ ਆ ਜਿਹੜਾ ਡਰੋਨ ਰਾਹੀਂ ਜਿਹੜੀ ਐਕਟੀਵਿਟੀ ਕੀਤੀ ਜਾ ਰਹੀ ਹੈ, ਉੱਥੇ ਹੀ ਪੰਜਾਬ ਦੀ ਜੇ ਗੱਲ ਕਰੀਏ ਤਾਂ ਭਾਰਤ ਦੀ ਸੈਨਾ ਵੱਲੋਂ ਜਿਹੜਾ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਹੈ। ਇਸੇ ਗੱਲ ਦੀ ਤੁਹਾਨੂੰ ਪੁਸ਼ਟੀ ਕਰ ਦਿੰਦੇ ਹਾਂ ਕਿ ਇਸ ਸਮੇਂ ਜੇ ਗੱਲ ਕਰੀਏ ਤਾਂ MP Sukhjinder Singh Randhawa, Gurdaspur ਤੋਂ MLA ਜੋ ਪਾੜਾ ਸਿੰਘ ਸਨ, ਜੋਗਿੰਦਰਪਾਲ ਆਪਣੇ ਹਲਕੇ ਭੋਏ ਦੇ ਵਿੱਚ ਜਿਹੜਾ ਇਸ ਸਮੇਂ ਸਰਹੱਦੀ ਪਿੰਡ ਜਨਿਆਲ ਦੇ ਵਿੱਚ ਪਹੁੰਚੇ ਹਨ। ਤੁਸੀਂ ਤਾਦਾਦ ਦੇ ਵਿੱਚ ਦੇਖ ਸਕਦੇ ਹੋ ਵੀ ਗੱਡੀਆਂ ਲੱਗੀਆਂ ਹਨ। ਜਿਹੜੇ ਉਹਨਾਂ ਵੱਲੋਂ ਜਿਹੜਾ ਆ ਸਰਹੱਦੀ ਏਰੀਏ ਦੇ ਲੋਕ ਸਨ, ਉਹਨਾਂ ਨਾਲ ਮੇਲ ਮਿਲਾਪ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਵੀ ਸਮਝਾਇਆ ਜਾ ਰਿਹਾ ਹੈ ਕਿ ਤੁਹਾਨੂੰ ਕਿਸੇ ਕਿਸਮ ਦਾ ਡਰ ਦੀ ਲੋੜ ਨਹੀਂ ਹੈਗੀ। ਅਗਰ ਕੋਈ ਵੀ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਸਾਡੇ ਵੱਲੋਂ ਜਿਹੜੇ ਆ ਪੁਖਤਾ ਪ੍ਰਬੰਧ ਜਿਹੜੇ ਆ ਕੀਤੇ ਜਾ ਰਹੇ ਹਨ। ਇਸੇ ਤਰ੍ਹਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਸਰਹੱਦੀ ਪਿੰਡਾਂ ਦੇ ਵਿੱਚ ਜਿਹੜਾ ਅਲੱਗ-ਅਲੱਗ ਜਿਹੜਾ MP Sukhjinder Singh Randhawa ਵੱਲੋਂ ਜਿਹੜਾ ਲੋਕਾਂ ਦੇ ਨਾਲ ਸੰਪਰਕ ਬਣਾ ਕੇ ਉਹਨਾਂ ਨਾਲ ਮੇਲ ਮਿਲਾਪ ਕੀਤਾ ਜਾ ਰਿਹਾ ਹੈ। ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਨਾਲ ਗੱਲਬਾਤ ਕਰਾਂਗੇ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਗੱਲਬਾਤ ਕਰਾਂਗੇ ਕਿ ਕੀ ਮੈਸੇਜ ਜਿਹੜਾ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਦਿੱਤਾ ਗਿਆ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਅੱਜ ਬਲਜੀਤ ਹੋਣਾਂ ਦੇ ਨਾਲ ਮੈਂ ਗੁਰਦਾਸਪੁਰ ਬੈਠਾ ਸੀ। ਪਠਾਨਕੋਟ ਦੇ ਵਿੱਚ ਰਾਧਾ ਸੁਆਮੀ ਜਿਹੜੇ ਸਤਸੰਗ ਵਾਲੇ ਨੇ, ਪੂਰਾ ਦਾ ਪੂਰਾ ਨੂੰ ਸ਼ੈਲਟਰ ਹੋਮ 'ਚ ਬਣਾ ਦਿੱਤਾ। ਕਮੇਟੀ ਘਰ ਸਾਰੀਆਂ ਨੇ ਉੱਥੇ ਗੁਰਦਾਸਪੁਰ ਮੈਂ ਵੇਖ ਕੇ ਆਇਆ ਤੇ ਬਲਜੀਤ ਇਹਨਾਂ ਦਾ ਛੋਟਾ ਬ੍ਰਦਰ ਜਿਹੜਾ ਅੱਗੇ ਕਮੇਟੀ ਦੇ ਮੈਂਬਰ, ਉਹਨਾਂ ਨੂੰ ਸ਼ੈਲਟਰ ਹੋਮ ਤੇ।
ਰੰਧਾਵਾ ਸਾਹਿਬ, ਪ੍ਰਸ਼ਾਸਨ ਵਾਰ-ਵਾਰ ਅਪੀਲ ਕਰ ਰਿਹਾ ਵੀ ਅਗਰ ਕਿਤੇ ਵੀ ਕੋਈ ਇੱਦਾਂ ਦੀ ਗੱਲ ਹੁੰਦੀ ਹੈ, ਲੋਕਾਂ ਨੂੰ ਇਕੱਠ ਨਾ ਕੀਤਾ ਜਾਵੇ, ਅੰਦਰ ਵੜ ਜਾਣ, ਪਰ ਲੋਕ ਫੇਰ ਨਹੀਂ ਹਟਦੇ। ਤੁਸੀਂ ਆਪਣੇ ਵੱਲੋਂ ਲੋਕਾਂ ਨੂੰ ਕੀ ਅਪੀਲ ਕਰਨਾ?
ਵੇਖੋ, ਇਹ ਜਿਹੜੇ ਪਿੰਡਾਂ ਦੇ ਵਿੱਚ ਜਿਹੜੀ ਆ ਕਿ ਆਪਾਂ ਇਹ ਜ਼ਰੂਰ ਕਰੀਏ ਕਿ ਜਿਸ ਵੇਲੇ ਕੋਈ ਏਅਰ ਅਟੈਕ ਜਾਂ ਕੋਈ ਇਹੋ ਜਿਹੀ ਹੁੰਦੀ ਆ, ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਉਹ ਘਰਾਂ ਦੇ ਅੰਦਰ ਰਹਿਣ ਔਰ ਆਪਣੀ ਹਿਫਾਜ਼ਤ ਕਰਨ। ਤੇ ਇੱਥੋਂ ਤੱਕ ਕਿ ਜੇ ਜਿੱਦਾਂ ਇੱਥੇ ਕਈਆਂ ਘਰਾਂ 'ਚ ਕੱਚੀਆਂ ਥਾਵਾਂ ਨੇ, ਉੱਥੇ ਬੰਕਰ ਵੀ ਜ਼ਰੂਰ ਬਣਾ ਕੇ ਰੱਖਣ ਤਾਂ ਕਿ ਕੋਈ ਇਹੋ ਜਿਹੀ ਨੌਬਤ ਆਉਂਦੀ ਹੈ ਤੇ ਉੱਥੇ ਦੌੜ ਕੇ ਉੱਥੇ ਜਾ ਕੇ ਆਪਣਾ ਬਚਾਅ ਕੀਤਾ ਜਾ ਸਕਦਾ। ਤੇ ਥੋੜ੍ਹੀ ਜਿਹੀ ਹੋਰ ਵੀ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੀਆਂ ਅਫਵਾਹਾਂ ਦੇ ਉੱਤੇ ਬਿਲਕੁਲ ਨਾ ਜਾਓ, ਕਿ ਬਹੁਤ ਸਾਰੀਆਂ ਅਫਵਾਹਾਂ ਤੇ ਉੱਥੇ ਚੱਲ ਗਿਆ, ਜਦੋਂ ਟੈਲੀਫੋਨ ਕਰੀਦਾ ਕਿਸੇ ਪਿੰਡ 'ਚ, ਕਹਿੰਦੇ ਸਾਡੇ ਪਿੰਡ ਤੇ ਕੋਈ ਗੱਲ ਹੀ ਨਹੀਂ। ਇਹਨਾਂ ਚੀਜ਼ਾਂ ਤੋਂ ਸਾਨੂੰ ਬਚਣਾ ਪਏਗਾ, ਅਫਵਾਹਾਂ ਤੋਂ ਬਚਣਾ ਪਏਗਾ, ਝੂਠੇ ਪ੍ਰਚਾਰ ਤੋਂ ਬਚਣਾ ਪਏਗਾ, ਪਾਕਿਸਤਾਨ ਦੀਆਂ ਜਿਹੜੀਆਂ ਚਾਲਾਂ ਨੇ ਉਹਨਾਂ ਤੋਂ ਬਚਣਾ ਪਏਗਾ। ਔਰ ਹਰ ਪੰਜਾਬੀ ਨੂੰ ਜਿਹੜੇ ਅਸੀਂ ਖਾਸ ਕਰਕੇ ਬਾਰਡਰ ਦੇ ਉੱਤੇ ਹਾਂ, ਸਾਨੂੰ ਹੋਰ ਵਿਜੀਲੈਂਟ ਹੋਣਾ ਪਏਗਾ ਤਾਂ ਕਿ ਜਿਹੜੇ ਕੋਈ ਜੇ ਅਣਪਛਾਤਾ ਆਦਮੀ ਤੁਰਿਆ ਫਿਰਦਾ, ਅਨਆਇਡੈਂਟੀਫਾਈਡ ਆਦਮੀ ਜਿੱਥੇ ਵੀ ਮਿਲ ਰਿਹਾ, ਉਹਨੂੰ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਦੇ ਜਿੱਥੇ ਵੀ ਨੇੜੇ ਹੈਗੇ, ਉਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਦੇਣੀ ਪਏਗੀ। ਤੇ ਨਾਲ ਹੀ ਸਾਨੂੰ ਇਹ ਵੀ ਵੇਖਣਾ ਪਏਗਾ ਕਿ ਆਪਣਾ ਪਿੰਡ, ਇਹਦੀ ਸਿਕਿਉਰਿਟੀ, ਆਪਾਂ ਜੇ ਇਹੀ ਕਹੀ ਜਾਈਏ ਕਿ ਪੁਲਿਸ ਕਰੇਗੀ, ਸਾਨੂੰ ਆਪਣੀ ਸਿਕਿਉਰਿਟੀ ਇੱਥੋਂ ਤੱਕ ਕਿ ਠੀਕਰੀ ਪਹਿਰੇ ਵੀ ਜੇ ਲਾਉਣੇ ਪੈਣਗੇ ਤੇ ਉਹ ਲਾਉਣੇ ਚਾਹੀਦੇ।
ਪਹੁੰਚੇ ਆ ਰੰਧਾਵਾ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਮੇਰੇ ਵੱਡੇ ਭਰਾ, ਸਾਡੇ ਪਾਰਲੀਮੈਂਟ ਹਲਕੇ ਤੋਂ MP ਸਾਹਿਬ ਸੁਖਜਿੰਦਰ ਰੰਧਾਵਾ ਜੀ ਔਰ ਮੇਰੇ ਛੋਟੇ ਭਰਾ ਗੁਰਦਾਸਪੁਰ ਤੋਂ ਵਿਧਾਇਕ ਮੌਜੂਦਾ ਪਾਹੜਾ ਸਾਹਿਬ, ਉਹ ਮੇਰੇ ਹਲਕੇ 'ਚ ਅੱਜ ਆਏ ਨੇ। ਪਠਾਨਕੋਟ ਵੀ ਆਏ, ਪਠਾਨਕੋਟ ਤੋਂ ਬਾਅਦ ਅੱਜ ਭੋਏ ਹਲਕੇ 'ਚ ਆਏ ਨੇ। ਮੇਰੇ ਵੱਲੋਂ ਇਹਨਾਂ ਦਾ ਧੰਨਵਾਦ ਹੈ। ਔਰ ਸਾਡੇ ਇਲਾਕੇ ਦੀ ਸੁੱਧ ਲੈਣ ਵਾਸਤੇ ਕਿ ਕੀ ਪ੍ਰੋਬਲਮ ਚੱਲਦੀ ਪਈ ਹੈ, ਇਹ 2-3 ਦਿਨ ਤੋਂ ਪ੍ਰੋਬਲਮ ਜ਼ਰੂਰ ਹੈਗੀ ਹੈ। ਜਿਹੜੇ ਸਾਡੇ ਬਾਰਡਰ ਦੇ ਲੋਕੀ ਹੈ, ਇਹ ਤੇ ਬਿਲਕੁਲ ਵੀ ਨਹੀਂ ਡਰਦੇ। ਇਹ ਤੇ ਲੜਾਈਆਂ ਇੱਕ ਥੋੜ੍ਹੀ ਦੇਖੀਆਂ ਨੇ, ਕਈ ਲੜਾਈਆਂ ਦੇਖੀਆਂ ਨੇ। ਜਿਸ ਤਰ੍ਹਾਂ ਹੁਣ ਉਹ ਸਾਡਾ ਭਰਾ ਪ੍ਰੈਸ ਵਾਲਾ ਪੁੱਛਦਾ ਪਿਆ ਸੀ ਕਿ ਪੁਲਿਸ ਨੇ ਕਿਸੇ ਨੂੰ ਇਹ ਨਹੀਂ ਕਿਹਾ ਜਾਣ ਲਈ, ਪੁਲਿਸ ਨੇ ਕਿਹਾ, ਇਹ ਲੋਕੀ ਕਹਿੰਦੇ ਅਸੀਂ ਆਪਣਾ ਘਰ ਛੱਡ ਕੇ ਨਹੀਂ ਜਾਣਾ, ਮਤਲਬ ਇੰਨੀ ਦਲੇਰੀ ਹੈ ਉਹਨਾਂ 'ਚ। ਪਰ ਉਹ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਹਲਕੇ ਤੋਂ ਨੇ ਜਾਂ ਜਿਹੜੇ ਦੇਸ਼ ਦੇ ਨਿਵਾਸੀ ਨੇ, ਬਾਰਡਰਾਂ ਦੇ ਕੰਢੇ ਕੰਢੇ ਰਹਿ ਰਹੇ ਨੇ, ਉਹਨਾਂ ਅੱਗੇ ਮੇਰੀ ਬੇਨਤੀ ਹੈ ਕਿ ਡਰਨ ਦੀ ਜ਼ਰੂਰਤ ਨਹੀਂ। ਤੁਸੀਂ ਤਗੜੇ ਹੋ ਕੇ ਆਪਣੇ ਆਪਣੇ ਇਲਾਕੇ ਦੇ ਵਿੱਚ ਕਾਇਮ ਰਹੋ। ਔਰ ਜਿਸ ਤਰ੍ਹਾਂ ਸਾਡੇ ਦੇਸ਼ ਦੇ ਆਦੇਸ਼ ਨੇ ਭਈ ਤੁਸੀਂ ਆਪਣੇ ਬੰਕਰ ਬਣਾ ਕੇ ਉਹਦੇ ਵਿੱਚ ਰਹੋ, ਔਰ ਜਿਸ ਤਰ੍ਹਾਂ ਆਮ ਸਾਰੇ ਆਪਾਂ ਬਾਹਰ ਫਿਰਦੇ ਆ, ਉਹ ਨਹੀਂ ਫਿਰਨਾ ਚਾਹੀਦਾ। ਤੁਹਾਨੂੰ ਆਪਣੀ ਸੁਰੱਖਿਆ ਜਿਹੜੀ ਹੈ ਖੁਦ ਵੀ ਕਰਨੀ ਪਏਗੀ। ਸਾਡੀ ਜ਼ਿੰਮੇਵਾਰੀ ਜੋ ਹੈ, ਸਾਨੂੰ ਜ਼ਿੰਮੇਵਾਰੀ ਸਮਝਣੀ ਪਏਗੀ। ਔਰ ਸਾਡੇ ਇਲਾਕੇ ਦੇ ਲੋਕੀ ਤਗੜੇ ਹੈ, ਕੋਈ ਐਸੀ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਘਬਰਾਉਣ ਦੀ ਲੋੜ ਨਹੀਂ। ਜਿੱਥੇ ਵੀ ਕੋਈ ਜ਼ਰੂਰਤ ਪਏਗੀ, ਜਿਸ ਤਰ੍ਹਾਂ ਪ੍ਰੈਸ ਵਾਲਾ ਪੁੱਛਦਾ ਪਿਆ ਵੀ ਇਹਨਾਂ ਨੂੰ ਲੈ ਕੇ ਨਹੀਂ ਗਏ, ਅਸੀਂ ਸਾਰਾ ਇੰਤਜ਼ਾਮ ਕੀਤੇ ਦਾ। ਜਦੋਂ ਤੁਸੀਂ ਜਾਣਾ ਨਹੀਂ ਚਾਹੁੰਦੇ, ਸਾਡੇ ਵੱਲੋਂ ਇੰਤਜ਼ਾਮ ਤੁਹਾਡਾ ਪੂਰਾ ਹੈ। ਬਹੁਤ ਬਹੁਤ ਮੇਰੇ ਇਲਾਕੇ ਦੇ ਲੋਕਾਂ ਦਾ ਧੰਨਵਾਦ ਹੈ। ਔਰ ਮੇਰੇ ਵੱਡੇ ਭਰਾ ਸੁਖਜਿੰਦਰ ਰੰਧਾਵਾ ਜੀ, ਛੋਟੇ ਭਰਾ ਸਾਡੇ ਗੁਰਦਾਸਪੁਰ ਤੋਂ ਪਾਹੜਾ ਸਾਹਿਬ ਮੇਰੇ ਹਲਕੇ ਚ ਆਏ ਨੇ, ਮੈਂ ਆਪਣੇ ਦਿਲੋਂ ਧੰਨਵਾਦ ਕਰਦਾ। ਜੈ ਹਿੰਦ।